ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਪਿੰਡ ਢਾਣੀ ਮੋਹਨਾ ਰਾਮ ਦੇ ਵਿੱਚ, ਜਿੱਥੇ ਇੱਕ ਬੱਚੇ ਵੱਲੋਂ ਡਿਮਾਂਡ ਕੀਤੀ ਗਈ ਸੀ ਕਿ ਸਾਡੇ ਸਕੂਲ ਦੇ ਵਿੱਚ ਦੋ ਸੌ ਬੱਚੇ ਹੈ ਅਤੇ ਉਹਨਾਂ ਨੂੰ ਕਾਪੀਆਂ ਕਿਤਾਬਾਂ ਦਿੱਤੀਆਂ ਜਾਣ, ਜਿਸ ਤੋਂ ਬਾਅਦ ਅਬੋਹਰ ਤੋਂ ਸਮਾਜ ਸੇਵਕ ਗਗਨ ਚੁਘ ਇੱਥੇ ਬੱਚਿਆਂ ਦੇ ਲਈ ਕਾਪੀਆਂ, ਕਿਤਾਬਾਂ, ਪੈਨਸਲ, ਪੈਨ ਅਤੇ ਰਬੜ ਸ਼ਾਰਪਨਰ ਲੈ ਕੇ ਪਹੁੰਚੇ ਹਨ। ਉਹਨਾਂ ਵੱਲੋਂ ਬੱਚਿਆਂ ਦੇ ਵਿੱਚ ਇਹ ਸਮਾਨ ਵਿਤਰਿਤ ਕੀਤਾ ਜਾ ਰਿਹਾ ਹੈ। ਫਾਜ਼ਿਲਕਾ ਦੇ ਪਿੰਡ ਢਾਣੀ ਮੋਹਨਾ ਰਾਮ ਦੇ ਵਿੱਚ ਹੜ੍ਹ ਆ ਗਏ ਸਨ, ਜਿਸ ਤੋਂ ਬਾਅਦ ਬੱਚੇ ਰਿਲੀਫ ਕੈਂਪ ਦੇ ਵਿੱਚ ਰਹਿ ਰਹੇ ਸਨ, ਜਿੱਥੇ ਸਮਾਜ ਸੇਵਾ ਕਰਨ ਪਹੁੰਚੀ RB Live Media ਦੀ ਟੀਮ ਦੇ ਨਾਲ ਅਬੋਹਰ ਦੇ ਸਮਾਜ ਸੇਵਕ ਗਗਨ ਚੁਘ ਵੀ ਪਹੁੰਚੇ ਸਨ, ਜਿੱਥੇ ਇੱਕ ਬੱਚੇ ਵੱਲੋਂ ਡਿਮਾਂਡ ਕੀਤੀ ਗਈ ਸੀ ਕਿ ਉਹਨਾਂ ਨੂੰ ਕਾਪੀਆਂ ਕਿਤਾਬਾਂ ਮੁਹੱਈਆ ਕਰਵਾਈਆਂ ਜਾਣ ਤਾਂ ਕਿ ਉਹ ਪੜ੍ਹ ਸਕਣ, ਜਿਸ ਤੋਂ ਬਾਅਦ ਅਬੋਹਰ ਦੇ ਸਮਾਜ ਸੇਵਕ ਗਗਨ ਚੁਘ ਆਪਣੀ ਟੀਮ ਦੇ ਨਾਲ ਇੱਥੇ ਕਾਪੀਆਂ, ਕਿਤਾਬਾਂ ਅਤੇ ਹੋਰ ਸਮਾਨ ਲੈ ਕੇ ਬੱਚਿਆਂ ਨੂੰ ਦੇਣ ਦੇ ਲਈ ਪਹੁੰਚੇ ਹਨ, ਜਿਸ ਤੋਂ ਬਾਅਦ ਬੱਚਿਆਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਸਮਾਜ ਸੇਵਕ ਗਗਨ ਚੁਘ ਨੇ ਕਿਹਾ ਕਿ ਉਹ ਬੱਚਿਆਂ ਦੀ ਸਿੱਖਿਆ ਦੇ ਨੂੰ ਲੈ ਕੇ ਕਾਫੀ ਗੰਭੀਰ ਹਨ ਅਤੇ ਉਹਨਾਂ ਵੱਲੋਂ ਲਗਾਤਾਰ ਬੱਚਿਆਂ ਨੂੰ ਸਿੱਖਿਅਤ ਕਰਨ ਦੇ ਲਈ ਪ੍ਰਯਾਸ ਕੀਤੇ ਜਾ ਰਹੇ ਹਨ। ਤੁਹਾਨੂੰ ਦੱਸ ਦਈਏ, ਅਬੋਹਰ ਦੇ ਵਿੱਚ ਬੰਬੇ ਇੰਸਟੀਚਿਊਟ ਦੇ ਨਾਮ ਤੇ ਸੈਂਟਰ ਚਲਾਉਣ ਵਾਲੇ ਗਗਨ ਚੁਘ ਹਜ਼ਾਰਾਂ ਬੱਚਿਆਂ ਨੂੰ ਸਿੱਖਿਅਤ ਕਰ ਚੁੱਕੇ ਹਨ ਅਤੇ ਬੱਚਿਆਂ ਨੂੰ ਪੜ੍ਹਨ ਦੇ ਲਈ ਉਹਨਾਂ ਵੱਲੋਂ ਸੰਦੇਸ਼ ਦਿੱਤਾ ਜਾਂਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਨਾਲ ਗਗਨ ਚੁਘ ਅਤੇ ਉਹਨਾਂ ਦੀ ਟੀਮ ਬੱਚਿਆਂ ਨੂੰ ਕਾਪੀਆਂ, ਕਿਤਾਬਾਂ ਅਤੇ ਸਟੇਸ਼ਨਰੀ ਦਾ ਸਮਾਨ ਵਿਤਰਿਤ ਕਰ ਰਹੀ ਹੈ। ਫਾਜ਼ਿਲਕਾ ਦੇ ਪਿੰਡ ਢਾਣੀ ਮੋਹਨਾ ਰਾਮ ਦੀਆਂ ਤਸਵੀਰਾਂ ਨੇ, ਜਿੱਥੇ ਗਗਨ ਚੁਘ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਸਨ, ਜਿਨ੍ਹਾਂ ਵੱਲੋਂ ਬੱਚਿਆਂ ਦੇ ਵਿੱਚ ਕਾਪੀਆਂ, ਕਿਤਾਬਾਂ ਤੇ ਹੋਰ ਸਮਾਨ ਵਿਤਰਿਤ ਕੀਤਾ ਗਿਆ ਹੈ।
ਨੇ ਚਲੋ ਆ ਜਾਓ ਜੀ। ਇੱਕ ਮੈਥ ਤੇ ਇੱਕ ਅਹ,
ਨਿਕਲਦੇ ਜਾਓ।
ਤੁਹਾਨੂੰ ਕਿੰਨੇ ਕਿੰਨੇ ਮੂਵੀ ਵਾਲੇ ਕਿੰਨੇ ਕਿੰਨੇ ਕਾਪੀਆਂ ਚਾਹੀਦੀਆਂ?
ਉਹ ਚੱਲ ਸਰਪੰਚ ਨਹੀਂ।
ਬੋਲ ਦੋ, ਬੋਲ ਦੋ।
ਅੱਗੇ ਕਰਕੇ।
ਆਓ ਸਰ, ਆ ਜਾਓ, ਬੱਚਿਓ, ਆ ਜਾਓ।
ਇਹ ਕਿਹੜੀ ਕਲਾਸ ਵਿੱਚ ਕੌਣ?
ਇਹ ਪੈਨਸਲ ਵਾਲੇ ਬੱਚੇ ਹੋਣਗੇ ਸਾਰੇ, ਹਨਾ?
ਨਹੀਂ, ਪੈਨ ਵਾਲੇ ਵੀ ਤੀਜੀ, ਚੌਥੀ, ਪੰਜਵੀਂ
ਬਾਲ ਪੈਨ ਜਿਹੜੇ ਬਾਲ ਪੈਨ ਵਾਲੇ ਕਿ ਪੈਨਸਲਾਂ ਵਾਲੇ ਨੇ? ਇਹ ਸਾਰੇ
ਨਹੀਂ ਨਹੀਂ, ਤੀਜੀ, ਚੌਥੀ, ਪੰਜਵੀਂ ਬਾਲ ਪੈਨ ਵੀ ਪਹਿਲੇ।
ਇਹ ਸਾਰੇ ਇਹ ਸਾਰੇ ਟੋਟਲ ਬੋਲ ਹਾਂ ਦੇ ਦਿੰਦੇ ਰੇਜ਼ਰ ਵਾਲਾ ਹੁਣ ਕਿਹੜੀ ਕਿਹੜੀ ਵੇਖਣੀ ਪਏਗੀ ਨਾ। ਇੱਕ ਮੈਥ, ਇੱਕ ਇੰਗਲਿਸ਼, ਦੋ ਲੈ ਬੇਟਾ। ਮੇਰੀ ਹੁਣ ਮੇਰੀ ਗੱਲ ਸਾਰੀ ਧਿਆਨ ਨਾਲ ਸੁਣ ਲਿਆ ਜੇ, ਠੀਕ ਹੈ? ਆ ਦੋ।
ਆਪਣੇ ਲੱਗ ਜਾਂਦੇ ਨੇ ਸਾਰੇ, ਸਾਰੇ ਬੱਚੇ ਨੂੰ ਲੱਗ ਜਾਂਦੇ।
ਤਾੜੀ ਨਹੀਂ ਮਾਰਦੇ ਪਏ ਤੁਸੀਂ ਭਾਈ।
ਮੈਥ ਵਾਲੀਆਂ ਕੱਢ ਲਈ ਆਪਾਂ ਆ ਮੈਥ ਵਾਲੀਆਂ ਹੋ ਗਈਆਂ ਬੱਚਿਆਂ ਦੀਆਂ। ਆ ਮੈਥ ਵਾਲੀਆਂ ਹੋ ਗਈਆਂ। ਆ ਕਿਹੜੀ ਹੈ?
ਸਰ, ਪਿੱਛੇ ਹੋ ਜਾ, ਉੱਥੇ ਆਦੀ ਕਲਾਸ।
ਸੇਮ। ਅੱਛਾ, ਤਿੰਨ ਵਾਰੀ ਦੇਣੀ।
ਹਾਂਜੀ, ਤਿੰਨ ਹੀ ਜੀ।
ਤੁਸੀਂ ਵੀ ਸਰ ਆ ਜਾਓ, ਦਿਓ ਆਦੇ ਹੱਥ ਨਾਲ। ਆ ਜਾਓ, ਇਹ ਦਿਓ ਸਰ, ਆ ਜਾਓ,
ਆ ਜਾਓ, ਤੁਸੀਂ ਵੀ ਆ ਜਾਓ। ਕੋਈ ਗੱਲ ਨਹੀਂ, ਆ ਜਾਓ, ਆ ਜਾਓ, ਕੋਈ ਨਹੀਂ, ਆ ਜਾਓ।
ਇਹਨੂੰ ਪੈਨ ਚਾਹੀਦਾ, ਪੈਨਸਲ? ਆ ਲਓ, ਹਲੋ ਪੈਨ ਇਹਨੂੰ ਥੋੜਾ ਵੀ ਦੇਣਾ ਰਬੜ। ਮਾੜੀ ਸੰਗਤ ਵਾਲੇ ਪਾਸੇ ਨਹੀਂ ਜਾਣਾਗਾ। ਨਹੀਂ ਨਹੀਂ ਜਾਓਗੇ ਨਾ? ਕੋਈ ਨਸ਼ਾ ਪੀਂਦਾ ਹੈ, ਨਸ਼ਾ ਕੋਈ ਕਰਦਾ, ਉਹਦੇ ਨੇੜੇ ਨਹੀਂ ਜਾਣਾਗਾ, ਠੀਕ ਹੈ? ਦੂਸਰੀ ਗੱਲ, ਮਾਂ ਮੰਮੀ ਪਾਪਾ ਸਭ ਤੋਂ ਜਲਦੀ ਉੱਠਦੇ ਕਿ ਸਭ ਤੋਂ ਲੇਟ ਸੌਂਦੇ ਆ? ਉੱਠਦੇ ਆ ਨਾ? ਤਾਂ ਮੰਮੀ ਪਾਪਾ ਦਾ ਕਦੇ ਵੀ ਅਹਿਸਾਨ ਨਹੀਂ ਭੁੱਲਣਾਗਾ। ਜਿਹੜਾ ਮਾਂ ਪਿਓ ਤੁਹਾਡੇ ਪਿੱਛੇ ਕੀਤਾ ਹੈ ਨਾ, ਉਸ ਨੂੰ ਕਦੇ ਭੁੱਲਿਆ ਜਾਣਾ। ਲਗਭਗ ਤੁਹਾਡੇ ਸਾਰਿਆਂ ਦੇ ਪਾਪਾ ਮਜ਼ਦੂਰੀ ਕਰਦੇ ਹੋਣਗੇ ਨਾ? ਤੇ ਤੁਸੀਂ ਮਜ਼ਦੂਰ ਨਹੀਂ ਮਰਨਾਗਾ। ਸਾਰਿਆਂ ਨੇ ਅਫਸਰ ਬਣਨਾ ਹੈ, ਕਿਸੇ ਨੇ ਕੋਈ ਟੀਚਰ ਬਣਨਾ ਹੈ, ਕਿਸੇ ਨੇ ਡੀਐਸਪੀ, ਕਿਸੇ ਨੇ ਐਸਐਚਓ, ਕਿਸੇ ਨੇ ਐਸਡੀਐਮ, ਕਿਸੇ ਨੇ ਆਈਏਐਸ, ਕਿਸੇ ਨੇ ਆਈਪੀਐਸ। ਵਧੀਆ ਪੜ੍ਹਿਆ ਜੇ ਸਾਰਾ, ਤੁਹਾਡੀ ਮੈਂ ਪੂਰੀ ਮਦਦ ਕਰਾਂਗਾ ਤੁਹਾਡੀ ਪੜ੍ਹਾਈ ਤੱਕ, ਤੇ ਤੁਸੀਂ ਜੱਜ ਤੱਕ ਦੀ ਪੜ੍ਹਾਈ ਕਰਿਆ ਜੇ। ਮੇਰਾ ਵਾਅਦਾ ਤੁਹਾਡੇ ਪਿੰਡ ਦੇ ਨਾਲ। ਤੁਹਾਡਾ ਪਿੰਡ ਅਸੀਂ ਗੋਦ ਲਿੱਤਾ ਹੈ, ਤੁਹਾਨੂੰ ਸਾਰਿਆਂ ਨੂੰ ਅਫਸਰ ਬਣਾ ਕੇ ਰਵਾਂਗੇ ਅਸੀਂ। ਉਹ ਮੇਰੀ ਗੱਲ ਮੰਨੋਗੇ ਕਿ ਨਹੀਂ ਮੰਨੋਗੇ? ਹੱਥ ਹੱਥ ਖੜਾ ਕਰਕੇ ਦੱਸੋ, ਹੱਥ ਖੜੇ ਕਰਕੇ ਕੋਈ ਇੱਕ ਵੀ। ਠੀਕ ਹੈ ਨਾ? ਸਾਰੇ ਜਣੇ ਅਫਸਰ ਬਣੋਗੇ ਨਾ? ਉੱਚੀ ਸਾਰੇ ਬੋਲੋ, ਕੀ ਬਣੋਗੇ? ਠੀਕ ਹੈ, ਸ਼ਾਬਾਸ਼, thank you.
Gurpreet Singh.
Gurpreet, ਕਿਹੜੀ ਕਲਾਸ ਪੜ੍ਹਦਾ ਹੈ?
ਪੰਜਵੀਂ। ਮੈਨੂੰ ਬਹੁਤ ਅੱਛਾ ਵਧੀਆ ਲੱਗ ਰਿਹਾ ਹੈ ਤੇ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੋ ਤੁਸੀਂ ਸਾਡੇ ਵਾਸਤੇ ਕਾਪੀਆਂ ਕਿਤਾਬਾਂ ਲੈ ਕੇ ਆਏ ਹਨ।
ਠੀਕ ਹੈ। ਠੀਕ ਹੈ ਜੀ।
ਅਸੀਂ ਹੋਰ ਬਸ ਇਹ ਹੀ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਕੀ ਜੋ ਕਾਪੀਆਂ ਕਿਤਾਬਾਂ ਜਿਹੜੇ ਹੈਗੀਆਂ ਨੇ, ਜੋ ਲੋੜ ਦਾ ਹੈ, ਕਾਪੀਆਂ ਕਿਤਾਬਾਂ ਦਾ ਸਮਾਨ ਹੁੰਦਾ ਹੈ, ਇੰਝਾ ਚਾਹੀਦਾ ਸਾਨੂੰ ਸਮਾਨ, ਹੋਰ ਕੁਛ ਨਹੀਂ ਸਾਨੂੰ ਚਾਹੀਦਾ।
ਠੀਕ। ਵੱਡਾ ਹੋ ਕੇ ਕੀ ਬਣੇਗਾ?
ਮੈਂ ਆਈ ਏ ਐਸ।
ਆਈਏਐਸ, ਵਾਹ ਜੀ, ਤਾੜੀਆਂ ਹੋ ਜਾਣ। ਵਾਹ ਜੀ ਵਾਹ, ਵਾਹ ਜੀ ਵਾਹ। ਮੈਡਮ ਜੀ ਤੁਹਾਡਾ ਜੀ?
ਮੇਰਾ ਨਾਮ ਸੀਮਾ ਰਾਣੀ ਹੈ ਜੀ।
ਅੱਛਾ ਜੀ।
ਤੇ ਅੱਜ ਸਾਡੇ ਸਕੂਲ ਵਿੱਚ ਅਰੋੜਾ ਵਿਕਾਸ ਮੰਚ ਵੱਲੋਂ ਅ, ਕਾਪੀਆਂ ਤੇ ਪੈਨਸਲਾਂ, ਪੈਨ ਵਗੈਰਾ ਦੀ ਅ, ਵੰਡ ਬੱਚਿਆਂ ਨੂੰ ਕੀਤੀ ਗਈ ਹੈ।
ਜੀ, ਤੇ ਕਿਹੜੀ ਜਗ੍ਹਾ ਸਕੂਲ ਹੈ ਜੀ ਆ?
ਸਕੂਲ ਸਾਡਾ ਢਾਣੀ ਮੋਹਨਾ ਰਾਮ ਪਿੰਡ ਵਿੱਚ ਪ੍ਰਾਇਮਰੀ ਸਕੂਲ ਹੈ ਜੀ।
ਅੱਛਾ, ਜ਼ਿਲ੍ਹਾ ਫਾਜ਼ਿਲਕਾ।
ਜ਼ਿਲ੍ਹਾ ਫਾਜ਼ਿਲਕਾ ਵਾਲਾ।
ਠੀਕ ਹੈ ਜੀ। ਤੇ ਪਹਿਲਾਂ ਵੀ ਇੱਥੇ ਕੋਈ ਮਦਦ ਲੈ ਕੇ ਆਇਆ ਔਰ ਸਕੂਲ ਬੱਚਿਆਂ ਵਾਸਤੇ ਜੀ ਕੋਈ?
ਨਹੀਂ ਜੀ, ਸਕੂਲ ਵਿੱਚ ਕੋਈ ਬੱਚਿਆਂ ਵਾਸਤੇ ਪਹਿਲੀ ਵਾਰੀ ਤੁਸੀਂ ਮਦਦ ਲੈ ਕੇ ਆਏ ਹੋ।
ਅੱਛਾ, ਤੇ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਫਿਰ?
ਬਹੁਤ ਵਧੀਆ ਜੀ, ਬੱਚਿਆਂ ਨੂੰ ਜ਼ਰੂਰਤ ਸੀ। ਬਹੁਤ ਸਾਰੇ ਬੱਚਿਆਂ ਦੀਆਂ ਕਿਤਾਬਾਂ ਹੜ੍ਹ ਵਿੱਚ ਰੁੜ ਰੁੜ ਗਈਆਂ ਸੀ ਜੀ।
ਕਈ ਬੱਚੇ ਕਾਪੀਆਂ ਲੈ ਕੇ ਆਉਂਦੇ ਆ ਤਾਂ ਬਹੁਤ ਪਤਲੀ ਕਾਪੀ ਹੁੰਦੀ ਹੈ, ਮਾਂ ਪਿਓ ਮਜਬੂਰ ਨੇ, ਥੋੜੀ ਜਿਹੀ ਦੋ ਪੇਜਾਂ ਵਾਲੀ ਕਾਪੀ ਤੀਜੇ ਦਿਨ ਖਤਮ ਹੋ ਜਾਂਦੀ ਹੈ ਜੀ।
ਹੋਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਹਾਂਜੀ, ਮੈਂ ਬਾਕੀਆਂ ਨੂੰ ਵੀ ਇਹ ਸੰਦੇਸ਼ ਦੇਣਾ ਚਾਹਾਂਗੀ ਕਿ ਬਹੁਤ ਜਗ੍ਹਾ ਤੇ ਮਦਦ ਹੋ ਰਹੀ ਹੈ, ਪਰ ਸਕੂਲਾਂ ਵਿੱਚ ਸ਼ਾਇਦ ਇਹ ਚੀਜ਼ ਕਿਸੇ ਦੇ ਧਿਆਨ ਵਿੱਚ ਨਹੀਂ ਹੈਗੀ ਕਿ ਬੱਚਿਆਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈਗੀ ਹੈ।
ਠੀਕ ਹੈ,
ਤਾਂ ਸਕੂਲਾਂ ਵਿੱਚ ਕਾਫੀ ਜਣੇ ਹੁਣ ਆ ਰਹੇ ਆ ਅੱਗੇ, ਉਹਨਾਂ ਦੀ ਮਦਦ ਕਰ ਰਹੇ ਆ, ਜਿੱਥੇ ਬਹੁਤ ਜ਼ਿਆਦਾ ਅਸਰ ਹੋਇਆ ਬਾੜ੍ਹ ਦਾ।
ਠੀਕ ਠੀਕ ਹੈ। ਕੀ ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਜਸਵੀਰ ਸਿੰਘ, ਪਿੰਡ ਢਾਣੀ ਮੋਹਣਾ ਰਾਮ, ਸਰਪੰਚ ਮੌਜੂਦਾ, ਵਿਦ ਮੰਮਾ ਮੇਰੇ ਪਿਆਰੋ ਭਾਈ ਹੈ।
ਹਾਂਜੀ। ਹਾਂਜੀ, ਅੱਜ ਕੌਣ ਪਹੁੰਚਿਆ ਇੱਥੇ?
ਸਰ, ਅ, ਅਰੋੜਾ ਵਿਕਾਸ ਮੰਚ ਵਾਲੇ ਪਹੁੰਚੇ ਨੇ ਸਰ। ਉਹਨਾਂ ਨੇ ਕਿਤਾਬਾਂ, ਕਾਪੀਆਂ ਜੋ ਬੱਚਿਆਂ ਨੂੰ ਪ੍ਰੋਵਾਈਡ ਕਰਾਈਆਂ ਨੇ, ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ।
ਠੀਕ ਹੈ ਜੀ। ਤੇ ਹੋਰ ਕੀ ਜ਼ਰੂਰਤਾਂ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਪਿੰਡ ਹੈਗੇ, ਇਹਨਾਂ ਦੀਆਂ ਕੀ ਜ਼ਰੂਰਤਾਂ ਹੈਗੀਆਂ? ਹੁਣ ਪਹਿਲਾਂ ਤਾਂ ਸੀਗਾ ਵੀ ਪਾਣੀ, ਰਾਸ਼ਨ ਪਾਣੀ ਵਗੈਰਾ ਸਭ ਕੁਝ ਸੀਗਾ, ਹੁਣ ਜਿਹੜੀਆਂ ਮੁੱਢਲੀ ਸਹਾਇਤਾ ਦੀ ਜ਼ਰੂਰਤਾਂ ਹੈਗੀਆਂ, ਉਹ ਕੀ ਹੈਗੀਆਂ ਨੇ?
ਸਰ, ਇਹਨਾਂ ਨੂੰ ਪਹਿਲਾਂ ਜਿਹੜਾ ਹੈਗਾ ਜੀ, ਫਸਲਾਂ ਬਰਬਾਦ ਹੋ ਚੁੱਕੀਆਂ ਨੇ।
ਹਾਂਜੀ।
ਉਹਨਾਂ ਵਾਸਤੇ ਜੋ ਮੁਆਵਜ਼ੇ ਦੀ ਮੰਗ ਹੈ, ਕਮਰੇ ਜੋ ਪਰ ਮੰਨ ਲਓ ਕਮਰੇ, ਕੁਝ ਘਰਾਂ ਦੇ ਕਮਰੇ ਹੈਗੇ ਨੇ ਜੋ ਡਿੱਗ ਗ- ਗਿਰ ਗਏ ਨੇ, ਤੇ ਇਸ ਚੀਜ਼ ਦੀ ਵੀ ਜੋ ਮੰਨ ਲਓ ਜ਼ਰੂਰਤ ਹੈਗੀਆਂ ਨੇ, ਉਹਨਾਂ ਨੂੰ ਪ੍ਰੋਵਾਈਡ ਜਿਹੜਾ ਕਰਵਾਇਆ ਜਾਵੇ ਮੁਆਵਜ਼ਾ ਪ੍ਰੋਪਰ।
ਹਾਂਜੀ।
ਤੇ ਜੋ ਸਭ ਤੋਂ ਪਹਿਲੀ ਮੰਗ ਹੈਗੀ ਸਰ, ਉਹ ਸਾਡੇ ਇੱਥੇ ਹੈਗੀ ਮ- ਬੰਨ ਦੀ ਮੰਗ, ਜਿਸ ਇਸ ਦੋ ਤਿੰਨ ਕਿਲੋਮੀਟਰ ਹੈਗਾ ਪਰ ਸਰ ਅਰਾਊਂਡ ਤੋਂ ਉਹ ਬੰਨ ਬੰਨਿਆ ਜਾਵੇ, ਜਿਸ ਫਸਲ ਸਾਡੀ ਫਸਲਾਂ ਬਰਬਾਦ ਹੋਣੋਂ ਬਚ ਸਕਦੀਆਂ ਨੇ। ਸਭ ਤੋਂ ਵੱਡੀ ਮੰਗ ਇਹ ਹੈ। ਤੇ ਇੱਕ ਹੋਰ ਮੰਗ ਹੈ ਸਰ, ਜਿਹੜੇ ਪਸ਼ੂਆਂ ਦਾ ਚਾਰਾ, ਉਹ ਸਾਨੂੰ ਕੁਝ ਟਾਈਮ ਇੱਕ ਮੰਥ ਵਾਸਤੇ ਸਾਨੂੰ ਦਿੱਕਤ ਹੋਵੇਗੀ, ਜੇ ਤਾਂ ਅਚਾਰ ਜਾਂ ਹਰਾ ਚਾਰੇ ਦੀ ਜ਼ਰੂਰਤ, ਉਹ ਸਭ ਸਭ ਤੋਂ ਜ਼ਿਆਦਾ ਸਰ।
ਠੀਕ ਹੈ।
ਕਿੰਨੇ ਪਸ਼ੂ ਨੇ ਤੁਹਾਡੇ ਇੱਥੇ?
ਇਹ ਸਰ ਹੈ ਲਗਭਗ ਢਾਈ ਸੌ ਦੇ ਕਰੀਬ ਹੈਗੇ।
ਠੀਕ ਹੈ।
ਇੱਕ ਦਿਨ ਬੈਕ ਬੋਦਲਾ ਦੇ ਹੜ੍ਹ ਪ੍ਰਭਾਵਿਤ ਕੈਂਪ ਦੇ ਵਿੱਚ ਗਏ ਸੀਗੇ, ਜਿੱਥੇ ਅਸੀਂ ਪੁੱਛਿਆ ਤੁਹਾਨੂੰ ਕੀ ਕੁਛ ਚਾਹੀਦਾ ਹੈ, ਤੇ ਇਹ ਬੇਟਾ ਗੁਰਪ੍ਰੀਤ ਜਿਹੜਾ ਢਾਣੀ ਮੋਹਣਾ ਰਾਮ ਦਾ ਸਕੂਲ ਦਾ ਬੱਚਾ ਹੈ, ਕਹਿੰਦਾ ਸੀ ਕਿ ਮੇਰੇ ਸਾਰੇ ਸਕੂਲ ਦੇ ਬੱਚਿਆਂ ਨੂੰ ਕਾਪੀਆਂ, ਕਿਤਾਬਾਂ, ਸਮਾਨ ਦਿਓ, ਉਹਨਾਂ ਨੂੰ ਬਹੁਤ ਲੋੜ ਹੈ, ਸਾਡੀ ਪੜ੍ਹਾਈ ਖਰਾਬ ਹੁੰਦੀ ਪਈ ਹੈ। ਤੇ ਉਸ ਤੋਂ ਬਾਅਦ ਮੈਂ ਦੀਦੀ ਸੀਮਾ, ਜੋ ਇਹਨਾਂ ਦੇ ਸਕੂਲ ਦੇ ਮੇਨ ਟੀਚਰ ਨੇ, ਇਹਨਾਂ ਦਾ ਨੰਬਰ ਲੈ ਕੇ ਇਹਨਾਂ ਨਾਲ ਸੰਪਰਕ ਕੀਤਾ, ਕਿੰਨੇ ਬੱਚੇ ਨੇ, ਕੀ ਜ਼ਰੂਰਤਾਂ ਨੇ।
ਹਾਂਜੀ।
ਤੇ ਅਸੀਂ ਅੱਜ ਇੱਥੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਕਾਪੀਆਂ, ਹਰੇਕ ਬੱਚੇ ਨੂੰ ਕਾਪੀਆਂ, ਪੈਨਸਲਾਂ, ਪੈਨ, ਸ਼ਾਰਪਨਰ, ਰਬੜ ਸਾਰਾ ਕੁਝ ਪ੍ਰੋਵਾਈਡ ਕਰਾਇਆ ਟੋਟਲ ਸਕੂਲ ਦੇ ਬੱਚਿਆਂ ਵਾਸਤੇ। ਹੋਰ ਵੀ ਪੁੱਛਿਆ ਸਕੂਲ ਦੇ ਵਿੱਚ ਕੀ ਕੀ ਜ਼ਰੂਰਤਾਂ ਨੇ, ਕੀ ਕੀ ਚੀਜ਼ ਦੀ ਲੋੜ ਹੈ, ਜਲਦੀ ਉਹ ਵੀ ਪੂਰੀਆਂ ਕਰਵਾ ਦਿਆਂਗੇ, ਇਹ ਮੇਰਾ ਵਾਅਦਾ ਹੈ। ਤੇ ਮੈਂ ਸਾਰਿਆਂ ਨੂੰ, ਪਿੰਡ ਵਾਲਿਆਂ ਨੂੰ, ਸਰਪੰਚ ਸਾਹਿਬ ਵੀ ਖੜ੍ਹੇ ਨੇ, ਸਾਰਿਆਂ ਨੂੰ ਕਹਿਣਾ ਚਾਹੁੰਦਾ ਜੋ ਪਿੰਡ ਨੂੰ ਲੋੜ ਹੈ ਸਾਨੂੰ ਦੱਸਣ, ਅਸੀਂ ਇਸ ਪਿੰਡ ਨੂੰ ਗੋਦ ਲਿੱਤਾ ਹੈ, ਅਸੀਂ ਤੁਹਾਡੇ ਪਿੰਡ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਾਂਗੇ। ਕੁਛ ਬੱਚੀਆਂ ਨੌਵੀਂ ਦੀਆਂ ਹੋਰ ਰਹਿ ਗਈਆਂ, ਇਹਨਾਂ ਦਾ ਸਮਾਨ ਸ਼ਾਮ ਤੱਕ ਜਾਂ ਕੱਲ੍ਹ ਤੱਕ ਅਸੀਂ ਪਹੁੰਚਾ ਦਿਆਂਗੇ। ਮੈਂ ਇਹਨਾਂ ਨੂੰ ਹੋਰ ਵੀ ਕਹਿਣਾ ਚਾਹੁੰਦਾ, ਤੁਸੀਂ ਪਿੰਡ ਦੇ ਸਾਰੇ ਬੱਚਿਆਂ ਦਾ ਡਾਟਾ ਲੈ ਲਓ, ਜਿੰਨੇ ਬੱਚਿਆਂ ਨੂੰ ਸਮਾਨ ਚਾਹੀਦਾ ਸਾਰਿਆਂ ਨੂੰ ਤੁਸੀਂ ਪਹੁੰਚਵਾ ਦਿਆਂਗੇ। ਮਤਲਬ ਇਹ ਨਹੀਂ ਤੁਸੀਂ ਚਾਰ ਜਣੀਆਂ ਹੈਗੀਆਂ ਹੋ, ਸਾਰਿਆਂ ਨੂੰ ਅਸੀਂ ਸਮਾਨ ਪਹੁੰਚਾ ਦਿਆਂਗੇ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਸਾਰਿਆਂ ਨੂੰ, ਜਿਨ੍ਹਾਂ ਨੇ ਬਾੜ੍ਹ ਪੀੜਤਾਂ ਦੇ ਵਿੱਚ ਮ- ਦੇ ਮਦਦ ਕੀਤੀ ਤੇ ਕਰ ਵੀ ਰਹੇ ਨੇ, ਔ- ਉਹਨਾਂ ਨੂੰ ਉਹਨਾਂ ਦਾ ਮੈਂ ਧੰਨਵਾਦ ਕਰਦਾ। ਤੁਹਾਨੂੰ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਆਪਾਂ ਸਕੂਲਾਂ ਨੂੰ ਵੀ ਸੰਭਾਲੀਏ, ਬੱਚੇ ਪੜ੍ਹਨਗੇ, ਵਧਣਗੇ। ਤੇ ਮੈਂ ਇਹਨਾਂ ਨੂੰ ਇੱਕ ਗੱਲ ਇਹ ਵੀ ਸਮਝਾ ਕੇ ਗਿਆ ਅੱਜ ਵੀ ਤੁਸੀਂ ਪੜ੍ਹ ਕੇ ਚੰਗੇ ਅਫਸਰ ਬਣੋ, ਤੁਹਾਨੂੰ ਕਿਸੇ ਕੋਲ ਮੰਗਣ ਦੀ ਲੋੜ ਹੀ ਨਾ ਪਵੇ, ਤੁਸੀਂ ਲੋਕਾਂ ਨੂੰ ਦੇਣ ਜੋਗੇ ਬਣੋ। ਇਹ ਵੀ ਮੈਂ ਇਹਨਾਂ ਨੂੰ ਕਹਿ ਕੇ ਚੱਲਿਆ।
ਠੀਕ
ਇਹ ਬੱਚਿਆਂ ਨੇ ਮੈਨੂੰ ਵਾਅਦਾ ਕੀਤਾ ਸੀ ਜਲਦੀ ਵੱਡੇ ਅਫਸਰ ਬਣ ਕੇ ਸਾਰਿਆਂ ਨੂੰ ਦਿਖਾਵਾਂਗੇ। ਜੈ ਹਿੰਦ, ਜੈ ਭਾਰਤ।
ਠੀਕ।